ਮੈਂ ਨਗਰ ਕੀਰਤਨ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸੱਚੇ ਪਾਤਸ਼ਾਹ ਸਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਹੈ ਜਿਹੜਾ ਉਹ ਬਣਾ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਭਾਗਾਂ ਵਾਲਾ ਦਿਨ ਹੈ।
ਗੱਜ ਕੇ ਜੈਕਾਰਾ ਗਜਾਵੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਜੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਗੁਰਦੁਆਰਾ ਥੜਾ ਸਾਹਿਬ ਪਾਤਸ਼ਾਹੀ ਨੌਵੀਂ ਤੋਂ ਦੇਖ ਰਹੇ ਹੋ, ਜਿੱਥੇ ਕਿ ਅੱਜ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਗਵਾਈ ਦੇ ਵਿੱਚ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਥੜਾ ਸਾਹਿਬ ਤੋਂ ਆਰੰਭ ਹੋਇਆ ਹੈ। ਔਰ ਗੁਰਦੁਆਰਾ ਥੜਾ ਸਾਹਿਬ ਤੋਂ ਆਰੰਭ ਹੁੰਦਾ ਹੋਇਆ ਇਹ ਨਗਰ ਕੀਰਤਨ ਸਮਾਣਾ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦਾ ਹੋਇਆ, ਤਹਿਸੀਲ ਰੋਡ ਤੋਂ ਹੁੰਦਾ ਹੋਇਆ, ਟੀ ਪੁਆਇੰਟ ਵਾਲੀ ਸਾਈਡ ਤੋਂ ਹੁੰਦਾ ਹੋਇਆ, ਬੱਸ ਸਟੈਂਡ ਵੱਲੋਂ ਹੁੰਦਾ ਹੋਇਆ, ਗੁਰਦੁਆਰਾ ਗੜ੍ਹੀ ਸਾਹਿਬ ਜਿਹੜਾ ਹੈ, ਵਾਪਸ ਜਿਹੜੇ ਚਾਲੇ ਪਾਏ ਨਗਰ ਕੀਰਤਨ ਨੇ। ਲਾਈਵ ਤਸਵੀਰਾਂ, ਨਗਰ ਕੀਰਤਨ ਗੁਰਦੁਆਰਾ ਥੜਾ ਸਾਹਿਬ ਤੋਂ ਗੁਰਦੁਆਰਾ ਗੜ੍ਹੀ ਸਾਹਿਬ ਵੱਲ ਰਵਾਨਾ ਹੁੰਦਾ ਹੋਇਆ। ਨੌਜਵਾਨ ਵਿਸ਼ੇਸ਼ ਤੌਰ ਤੇ ਟਰੈਕਟਰਾਂ ਨਾਲ ਪਹੁੰਚੇ ਨੇ ਔਰ ਜਗ੍ਹਾ ਜਗ੍ਹਾ ਨਗਰ ਕੀਰਤਨ ਰੋਕ ਕੇ ਜਿਹੜੀ ਸੇਵਾ ਵੀ ਕੀਤੀ ਜਾ ਰਹੀ ਹੈ ਔਰ ਬੀਬੀਆਂ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ ਹੈ, ਨੌਜਵਾਨ ਬੱਚੀਆਂ ਵੱਲੋਂ ਬਹੁਤ ਵੱਡੀ ਸੇਵਾ ਜਿਹੜੀ ਕੀਤੀ ਜਾ ਰਹੀ ਹੈ। ਔਰ ਨਿਸ਼ਾਨ ਹੌਸਪੀਟਲ ਵੱਲੋਂ ਜਿਹੜਾ ਫਰੂਟ ਔਰ ਜਲ ਪਾਣੀ ਦੀ ਸੇਵਾ ਨਿਸ਼ਾਨ ਹੌਸਪੀਟਲ ਵੱਲੋਂ ਕੀਤੀ ਗਈ ਔਰ ਹਰ ਸਾਲ ਹੀ ਨਿਸ਼ਾਨ ਹੌਸਪੀਟਲ ਵੱਲੋਂ ਸੇਵਾ ਹੁੰਦੀ ਹੈ ਇਹ, ਔਰ ਬੀਬੀਆਂ ਵੱਲੋਂ ਵੀ ਬਹੁਤ ਵੱਡੀ ਸੇਵਾ ਕੀਤੀ ਜਾ ਰਹੀ ਹੈ। ਤਸਵੀਰਾਂ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੀਆਂ ਨੇ, ਜਿੱਥੇ ਕਿ ਨਿਸ਼ਾਨ ਹੌਸਪੀਟਲ ਵੱਲੋਂ ਡਾਕਟਰ ਸਾਹਿਬ ਵੱਲੋਂ ਪੰਜ ਪਿਆਰਿਆਂ ਦਾ ਸਨਮਾਨ ਵੀ ਕੀਤਾ ਜਾ ਰਿਹਾ ਹੈ। ਸੋ ਇਹ ਕਰਮਾਂ ਦੇ ਨਾਲ ਹੀ ਸੇਵਾ ਜਿਹੜੀ ਮਿਲਦੀ ਹੈ। ਸੋ ਡਾਕਟਰ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਨਗਰ ਕੀਰਤਨ ਦੇ ਵਿੱਚ ਸੇਵਾ ਜਿਹੜੀ ਨਿਭਾ ਰਹੇ ਨੇ। ਔਰ ਤਸਵੀਰਾਂ ਤੁਸੀਂ ਨਿਸ਼ਾਨ ਹੌਸਪੀਟਲ ਸਮਾਣਾ ਤੋਂ ਦੇਖ ਰਹੇ ਹੋ। ਔਰ ਆਪਾਂ ਗੱਲਬਾਤ ਕਰਦੇ ਹਾਂ ਇੱਥੇ ਡਾਕਟਰ ਸਾਹਿਬ ਨਾਲ, ਬਾਬਾ ਜੀ ਵਿਸ਼ਵ ਪ੍ਰਤਾਪ ਸਿੰਘ ਜੀ, ਜਿਹੜੇ ਕਿ ਮੁਖੀ ਨੇ ਗੁਰਦੁਆਰਾ ਥੜਾ ਸਾਹਿਬ ਦੇ, ਬਾਬਾ ਵਿਸ਼ਵ ਪ੍ਰਤਾਪ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਭਾਗਾਂ ਵਾਲਾ ਦਿਨ ਹੈ।
ਗੱਜ ਕੇ ਜੈਕਾਰਾ ਗਜਾਵੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਤੇ ਬਾਬਾ ਜੀ, ਅੱਜ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਦੇ ਆਗਮਨ ਪੁਰਬ ਦੇ ਸੰਬੰਧ ਦੇ ਵਿੱਚ ਆਪਾਂ ਇਕੱਤਰਤ ਹੋਏ ਆ। ਸੋ ਕੀ ਕਹਿਣਾ ਚਾਹੋਗੇ ਇਲਾਕਾ ਨਿਵਾਸੀ ਦੇ ਸੰਗਤਾਂ ਨੂੰ?
ਆਗਮਨ ਦਿਵਸ ਵਿੱਚ ਇਹ ਗੁਰਦੁਆਰਾ ਥੜਾ ਸਾਹਿਬ ਪਾਤਸ਼ਾਹੀ ਨੌਵੀਂ ਗੁਰੂ ਦੀ ਖੂਹੀ ਤੋਂ ਗੁਰਦੁਆਰਾ ਗੜ੍ਹੀ ਸਾਹਿਬ ਤੱਕ ਇਹ ਮਹਾਨ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ।
ਜੀ।
ਅੱਜ ਗੁਰੂ ਸਾਹਿਬ ਦੇ ਆਗਮਨ ਦਿਵਸ ਦਾ ਇਹ ਨਾਲ ਸੰਗਤਾਂ ਬੜੇ ਉਤਸ਼ਾਹ ਨਾਲ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ।
ਜੀ।
ਮਹਾਰਾਜ ਚੜ੍ਹਦੀ ਕਲਾ ਗੱਜ ਕੇ ਜੈਕਾਰਾ ਜਾਵੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ।
ਬਾਬਾ ਜੀ, ਜੈਕਾਰਾ ਲਾ ਦਿਓ।
ਆਸ ਕਰਦਾ ਹਾਂ, ਮੇਰਾ ਵੀਰ ਡਾਕਟਰ ਨਿਸ਼ਾਨ ਸਿੰਘ ਨੂੰ ਪ੍ਰਮਾਤਮਾ ਇੰਨਾ ਕੁਛ ਦੇਵੇ ਕਿ ਇਸ ਤੋਂ ਸਾਂਭਿਆ ਨਾ ਜਾਵੇ ਤੇ ਇਸੇ ਤਰ੍ਹਾਂ ਹੀ ਸੇਵਾ ਦੇ ਵਿੱਚ ਲੀਨ ਰਵੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇੱਕ ਤਾਰਾ ਟੈਲੀਵਿਜ਼ਨ ਨੂੰ ਦੇਖਣ ਵਾਲੇ ਸਾਰੇ ਜਿੰਨੇ ਵੀ ਸਾਡੇ ਵੀਰ ਨੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ, ਬੋਲੋ।
ਅੱਜ ਦਾ ਜਿਹੜਾ ਨਗਰ ਕੀਰਤਨ ਹੈ, ਇਹ ਪਿਛਲੇ ਸਾਲ ਤੋਂ ਸ਼ੁਰੂ ਕੀਤਾ ਗਿਆ ਹੈ।
ਜੀ।
ਜਿਸ ਦਿਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਗੜ੍ਹੀ ਸਾਹਿਬ, ਇੱਥੇ ਥੜਾ ਸਾਹਿਬ ਪਹੁੰਚੇ ਨੇ, ਥੜਾ ਸਾਹਿਬ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਵਾਲੀ ਜਗ੍ਹਾ ਦੇ ਉੱਤੇ ਇੱਕ ਛੱਪਰੀ ਹੁੰਦੀ ਸੀ, ਜਿਸ ਦਾ ਨਾਮ ਸੀ ਸਾਈਂ ਅਨਾਇਤ ਅਲੀ ਦੀ ਛੱਪਰੀ।
ਜੀ। ਜੀ।
ਉਹਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਏ ਸੀ।
ਜੀ।
ਤੋ ਗੜ੍ਹੀ ਨਜ਼ੀਰ ਦਾ ਜਿਹੜਾ ਉਸ ਸਮੇਂ ਨਵਾਬ ਸੀ, ਉਸ ਦਾ ਨਾਮ ਸੀ ਮੁਹੰਮਦ ਬਖਸ਼।
ਜੀ।
ਉਹ ਵੀ ਸੇਵਕ ਸੀ, ਬਹਾਦਰਗੜ੍ਹ ਵਾਲਾ ਵੀ ਸੇਵਕ ਸੀ।
ਜੀ।
ਤੋ ਮੁਹੰਮਦ ਬਖਸ਼ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਇੱਥੋਂ ਲੈਣ ਵਾਸਤੇ ਆਏ ਸੀ।
ਜੀ।
ਪਰ ਪਹਿਲਾਂ ਮਹਾਰਾਜ ਨੇ ਕਹਿ ਦਿੱਤਾ ਕਿ ਅਸੀਂ ਬਸ ਤੁਹਾਨੂੰ ਮਿਲ ਲਿਆ, ਤੁਸੀਂ ਜਾਓ। ਪਰ ਬਾਅਦ ਵਿੱਚ ਜਦੋਂ ਉਹ ਚੁਰਸਤੇ ਵਿੱਚ ਗਿਆ, ਉਹਨੂੰ ਕੁਝ ਪੁਲਿਸ ਵਾਲੇ ਮਿਲੇ।
ਜੀ।
ਉਹ ਪੁਲਿਸ ਵਾਲਿਆਂ ਨੇ ਕਿਹਾ ਕਿ ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਲੱਭ ਰਹੇ ਹਾਂ, ਉਹਨਾਂ ਦੇ ਵਾਰੰਟ ਜਾਰੀ ਹੋਏ ਨੇ।
ਜੀ।
ਸੋ ਉਹ ਮੁਹੰਮਦ ਬਖਸ਼ ਜੀ ਫਿਰ ਵਾਪਸ ਆ ਗਏ।
ਜੀ।
ਆ ਕੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਕਹਿਣ ਲੱਗੇ ਵੀ ਸੱਚੇ ਪਾਤਸ਼ਾਹ, ਤੁਸੀਂ ਮੇਰੀ ਗੜ੍ਹੀ 'ਚ ਚੱਲੋ, ਮੇਰਾ ਕਿਲ੍ਹਾ ਏ, ਕਿਲ੍ਹੇ 'ਚ ਚੱਲੋ, ਕਿਉਂਕਿ ਤੁਹਾਨੂੰ ਸਿਪਾਹੀ ਲੱਭ ਰਹੇ ਨੇ, ਤੁਹਾਡੇ ਵਾਰੰਟ ਜਾਰੀ ਹੋਏ ਹੋਏ ਨੇ।
ਜੀ।
ਤੇ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿਣ ਲੱਗੇ, ਮੁਹੰਮਦ ਬਖਸ਼, ਡਰਨ ਦੀ ਲੋੜ ਨਹੀਂ, ਸਾਨੂੰ ਕੋਈ ਨਹੀਂ ਫੜ ਸਕਦਾ।
ਜੀ।
ਪਰ ਜੇ ਤੇਰੀ ਸ਼ਰਧ ਹੈ ਤਾਂ ਅਸੀਂ ਤੇਰੀ ਗੜ੍ਹੀ ਵਿੱਚ ਜਾਵਾਂਗੇ।
ਜੀ।
ਤੋ ਅੱਜ ਦੇ ਦਿਨ, ਇਹ ਜਿਹੜਾ ਦਿਨ ਹੈ, ਅੱਜ ਦੇ ਦਿਨ ਜੋ ਮਹਾਂਪੁਰਸ਼ ਬਾਬਾ ਬਲਵੀਰ ਸਿੰਘ ਜੀ ਕਾਰ ਸੇਵਾ ਵਾਲੇ ਗੜ੍ਹੀ ਸਾਹਿਬ ਵਾਲਿਆਂ ਨੇ ਸਾਨੂੰ ਦੱਸਿਆ ਕਿ 2 ਵਜੇ ਦਾ ਸਮਾਂ ਸੀ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਇਸ ਸਥਾਨ ਤੋਂ ਭਾਈ ਮੁਹੰਮਦ ਬਖਸ਼ ਦੇ ਨਾਲ ਗੁਰਦੁਆਰਾ ਗੜ੍ਹੀ ਸਾਹਿਬ ਵਾਲੇ ਸਥਾਨ ਦੇ ਉੱਤੇ, ਜਿਸ ਪਿੰਡ ਦਾ ਨਾਮ ਗੜ੍ਹੀ ਨਜ਼ੀਰ ਹੈ, ਉਸ ਜਗ੍ਹਾ ਤੇ ਪਹੁੰਚੇ।